ਇਹਨਾਂ ਦੇ ਖਿਲਾਫ ਵੀ ਕਰੋ। ਪਾ ਇਹਦਾ ਦੇਖੋ ਇਹਨਾਂ ਇਹਨਾਂ ਦੇ ਕਿੱਥੋਂ ਲਿਆਂਦਾ ਮਾਲ, ਇਹਨਾਂ ਦਾ ਚੈੱਕ ਕਰੋ ਸਰ।
ਠੀਕ ਹੈ ਸਰ।
ਹਾਂ, ਕਿੱਥੋਂ ਆਇਆ, ਕਿੰਨਾ ਆਇਆ, ਲੀਗਲ ਕਿੰਨਾ, ਗੈਰ ਕਾਨੂੰਨੀ ਕਿੰਨਾ। ਹਾਂ, ਚੈੱਕ ਕਰਕੇ ਉਹਦੀ ਰਿਪੋਰਟ ਬਣਾ ਕੇ ਦਿਓ ਮੈਨੂੰ।
ਠੀਕ ਹੈ। ਰਾਈਟ ਸਰ।
ਹਾਂ, ਇਹਨਾਂ ਦੇ ਖਿਲਾਫ ਕਾਰਵਾਈ ਕਰੀਏ। ਹਾਂ, ਨਹੀਂ ਨਹੀਂ, ਚੈੱਕ ਕਰਾਓ ਇਹਨੂੰ।
ਠੀਕ ਹੈ ਸਰ।
ਹਾਂ, ਚੈੱਕ ਕਰਾਓ। ਯੂਰੀਆ ਵੇਖੋ ਕਿੰਨੀ ਹੀ ਇਹਨਾਂ ਨੂੰ ਅਲਾਟਮੈਂਟ ਕਿੰਨੀ ਤੇ ਕਿੰਨੀ ਆਈ ਹੈ ਇਹਨਾਂ ਦੀ ਜਿਹੜੀ ਅਲਾਟਮੈਂਟ ਆ।
ਸਰ, ਕਿੰਨੀ ਆਈ ਹੈ?
ਇਸ ਕੰਪਨੀ ਨੂੰ ਕਿੰਨੀ ਖਾਦ ਮਿਲਦੀ ਆ, ਉਹ ਮੈਨੂੰ ਲਿਖ ਕੇ ਦਿਓ, ਤੇ ਇਹ ਕਿੰਨੀ ਪਈ ਆ, ਇਹ ਇਹਦੀ ਕੈਲਕੂਲੇਸ਼ਨ ਕਰੋ।
ਠੀਕ ਹੈ ਸਰ। ਰਾਈਟ ਸਰ।
ਠੀਕ ਹੈ?
ਠੀਕ ਹੈ।
ਹਾਂ, ਇਹਨਾਂ ਕੋਲ ਪਈ ਕਿੰਨੀ ਆ, ਇਹਨੂੰ ਮਿਲਣੀ ਮਿਲਣੀ ਕਿੰਨੀ ਚਾਹੀਦੀ ਹੈ।
ਠੀਕ ਹੈ, ਸਮਝ ਗਿਆ ਸਰ।
ਸਮਝੇ ਮੇਰੇ ਦੋਵਾਂ ਦਾ ਫਰਕ? ਜਿੰਨਾ ਇਹਨਾਂ ਕੋ ਸਰਕਾਰੀ ਹੋਲਸੇਲ ਦਾ ਹੈਗਾ ਉਹਨਾਂ ਇੱਕ ਵੱਖਰਾ, ਤੇ ਜਿੰਨਾ ਇਹ ਮਤਲਬ ਰਿਟੇਲ ਆ, ਦੋਵਾਂ ਦਾ
ਰਿਟੇਲ ਦਾ।
ਕੋਈ ਰਿਪੋਰਟ ਬਣਾ ਕੇ।
ਕਰਕੇ ਦਿਓ। ਠੀਕ ਹੈ ਨਾ?
ਠੀਕ ਹੈ।
ਇਹਨੂੰ ਐਦਾਂ ਕਰੋ ਨਾ, ਉਹਨਾਂ ਚਿਰ ਇਹਨੂੰ ਮਤਲਬ ਇੱਥੇ ਜ਼ਿਆਦਾ ਆਪਣਾ ਬੰਦਾ ਪਾ ਲਓ ਜਾਂ ਇਹਨੂੰ ਲੋਕ ਲਾ ਲਓ, ਆਪ ਗਿਣਤੀ ਕਰੋ ਇੱਥੇ।
ਕੋਈ ਗੱਲ ਨਹੀਂ।
ਠੀਕ ਠੀਕ ਠੀਕ।
ਹਾਂ ਹਾਂ, ਇੱਕ ਬੰਦਾ ਪਾਓ, ਆਪਣਾ ਬੰਦਾ ਕਿੱਥੇ ਕਰੋ?
ਕੋਈ ਨਹੀਂ ਸਰ, ਅਸੀਂ ਲਾ ਦਿੰਦੇ
ਇਹ ਜਿਹੜਾ
ਹਾਂ,
ਡਿਪਾਰਟਮੈਂਟ ਦੇ ਡਿਪਾਰਟਮੈਂਟ ਦੇ ਸਾਰੇ ਲੱਗ ਜਾਣੇ।
ਡਿਪਾਰਟਮੈਂਟ ਦੇ ਨਾ ਹੁਣੇ ਲੱਗ ਜਾਓ, ਇਹਨਾਂ ਦੀ ਸਾਰੀ ਗਿਣਤੀ ਕਰੋ, ਟੋਟਲ ਖਾਦ ਆ ਜਿਹੜੀ ਆਈ ਇਹਨਾਂ ਨੂੰ ਡੀਏਪੀ,
ਠੀਕ ਹੈ, ਕੋਈ ਗੱਲ ਨਹੀਂ।
ਠੀਕ ਹੈ।
ਇਹਨਾਂ ਨੇ ਗਾਂਹ ਭੇਜਤੀ ਪੂਰੀ।